ਜਿਵੇਂ ਫੁੱਲ ਟਾਹਣੀ ਨਾਲ ਜੁੜਿਆ ਰਹੇ, ਖਿੜਿਆ ਰਹਿੰਦਾ ਹੈ, ਖੁਸ਼ਬੂ ਵੀ ਦਿੰਦਾ, ਸੋਹਣਾ ਵੀ ਲੱਗਦਾ ਹੈ। ਜੇ ਸਿੱਖ ਗੁਰੂ ਦੇ ਨਾਲ ਜੁੜਿਆ ਰਹੇ ਤੇ ਸਿੱਖ ਵੀ ਸੋਹਣਾ ਲੱਗੇਗਾ, ਸਿੱਖ ਦੀ ਜ਼ਿੰਦਗੀ ਵਿੱਚੋਂ ਵੀ ਖੁਸ਼ਬੂ ਆਏਗੀ। ਪਰ ਜਦੋਂ ਸਿੱਖ ਗੁਰੂ ਦੇ ਚਰਨਾਂ ਨਾਲੋਂ ਟੁੱਟ ਜਾਂਦਾ ਹੈ, ਮਹਾਰਾਜ ਕਹਿੰਦੇ ਜਿਵੇਂ ਫੁੱਲ ਮੁਰਝਾ ਗਿਆ, ਸਿੱਖਾ ਤੇਰੀ ਜ਼ਿੰਦਗੀ ਵੀ ਮੁਰਝਾ ਜਾਏਗੀ। ਆਪਾਂ ਕਦੇ ਵੀ ਗੁਰੂ ਦੇ ਚਰਨਾਂ ਨਾਲੋਂ ਨਹੀਂ ਟੁੱਟਣਾ ਜੀ, ਸਦਾ ਹੀ ਗੁਰੂ ਦੇ ਚਰਨਾਂ ਨਾਲ ਜੁੜੇ ਰਹਿਣਾ ਹੈ। ਖੈਰ ਆਓ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੋ, ਪਿਆਰ ਦੇ ਨਾਲ ਜਪੋ ਜੀ ਸਤਨਾਮ ਸ਼੍ਰੀ
ਸ੍ਰੀ ਵਾਹਿਗੁਰੂ
ਸਤਨਾਮ ਸ਼੍ਰੀ
ਵਾਹਿਗੁਰੂ।
Magh ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਪੋਹ ਦਾ ਮਹੀਨਾ ਸਮਾਪਤ ਹੋਇਆ ਤੇ ਹੁਣ Magh ਦਾ ਮਹੀਨਾ ਸ਼ੁਰੂ ਹੋਇਆ। Magh ਦੇ ਮਹੀਨੇ ਦੁਆਰਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ, ਸਨਾਤਨ ਧਰਮ ਦਾ ਮੰਨਣਾ ਹੈ ਇਸ ਮਹੀਨੇ ਵਿੱਚ ਪੁੰਨ ਦਾਨ ਕੀਤੇ ਜਾਂਦੇ ਹੈ, ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤਾ ਜਾਂਦਾ ਹੈ। ਮਹਾਰਾਜ ਕਹਿੰਦੇ ਸਿੱਖਾ ਤੇਰੇ ਵਾਸਤੇ ਇਸ਼ਨਾਨ ਪਤਾ ਕੀ ਹੈ, ਪੁੰਨ ਦਾਨ ਪਤਾ ਕੀ ਹੈ? ਤੂੰ ਰੱਬ ਨਾਲ ਜੁੜੇ ਹੋਏ ਸਾਧੂਆਂ ਦੀ ਸੰਗਤ ਵਿੱਚ ਆ ਕੇ ਬੈਠਿਆ ਕਰ, ਤੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠਿਆ ਕਰ, ਤੂੰ ਸਤਸੰਗਤ ਰੂਪੀ ਤੀਰਥ ਵਿੱਚ ਆ ਕੇ ਇਸ਼ਨਾਨ ਕਰਿਆ ਕਰ, ਤੈਨੂੰ ਅਠਾਹਠ ਤੀਰਥਾਂ ਦਾ ਫਲ ਮਿਲੇਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
Magh ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਕਰ। ਕਿਵੇਂ ਇਸ਼ਨਾਨ ਕਰਨਾ ਹੈ ਜੀ? ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਹਰ ਕਾ ਨਾਮ ਧਿਆਏ ਸੁਣ, ਪਰਮਾਤਮਾ ਦਾ ਨਾਮ ਸੁਣਿਆ ਕਰ, ਪਰਮਾਤਮਾ ਦੇ ਨਾਮ ਨੂੰ ਯਾਦ ਕਰਿਆ ਕਰ। ਅੰਤਰ ਗੁਰ ਆਰਾਧਣਾ ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਤੈਂ ਇਕੱਲੇ ਨੇ ਨਹੀਂ ਗਾਉਣਾ, ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਤੈਂ ਇਕੱਲੇ ਨੇ ਸੁਣਨਾ ਨਹੀਂ। ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਜਿਹੜਾ ਤੂੰ ਨਾਮ ਸੁਣਿਆ ਉਹ ਤੂੰ ਅੱਗੇ ਵੀ ਵੰਡ। ਜੇ ਤੂੰ ਆਪ ਰੱਬ ਦੇ ਨਾਲ ਜੁੜਿਆ ਹੋਇਆ ਤਾਂ ਦੂਜੇ ਨੂੰ ਵੀ ਜੋੜ। ਦਾਨ ਪੁੰਨ ਇਹੀ ਹੈ, ਅਸਲ ਵਿੱਚ ਦਾਨ ਇਹ ਹੈ, ਹਰ ਕੋਈ ਹੀਰੇ ਮੋਤੀ ਦਾਨ ਕਰ ਸਕਦਾ ਹੈ, ਪੈਸਾ ਦਾਨ ਕਰ ਸਕਦਾ ਹੈ, ਪਰ ਪਰਮਾਤਮਾ ਨਾਲ ਜੋੜਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਪਰਮਾਤਮਾ ਨਾਲ ਕਿਸੇ ਨੂੰ ਜੋੜ ਦੇਣਾ ਟੁੱਟੇ ਹੋਏ ਨੂੰ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕੋਈ ਵਿਰਲੇ ਹੀ ਜੋੜ ਸਕਦੇ ਹੈ। ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਪਰਮਾਤਮਾ ਦਾ ਨਾਮ ਸੁਣਿਆ ਕਰ, ਵਾਹਿਗੁਰੂ ਨੂੰ ਯਾਦ ਕਰਿਆ ਕਰ। ਸਭਨਾ ਨੂੰ ਕਰ ਦਾਨ, ਅੱਗੇ ਵੀ ਇਹ ਚੀਜ਼ ਸਾਰਿਆਂ ਨੂੰ ਦਾਨ ਕਰਿਆ ਕਰ, ਹੋਰਨਾਂ ਤੱਕ ਵੀ ਇਹ ਨਾਮ ਦੀ ਦਾਤ ਤੂੰ ਵੰਡਿਆ ਕਰ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜੇ ਤੂੰ ਨਾਮ ਜਪੇਂਗਾ ਫਿਰ ਹੋਏਗਾ ਕਿ ਜਨਮ ਕਰਮ ਮਲ ਉਤਰੈ, ਜਨਮਾਂ ਜਨਮਾਂਤਰਾਂ ਦੀ ਮੈਲ ਤੇਰੇ ਮਨ ਤੋਂ ਉਤਰ ਜਾਏਗੀ, ਤੇਰਾ ਮਨ ਪਵਿੱਤਰ ਹੋ ਜਾਏਗਾ। ਮਨ ਤੇ ਜਾਏ ਗੁਮਾਨ, ਗੁਮਾਨ ਤੋਂ ਭਾਵ ਹੈ ਹੰਕਾਰ, ਤੇਰੇ ਮਨ ਤੋਂ ਹੰਕਾਰ ਵੀ ਦੂਰ ਹੋ ਜਾਏਗਾ। ਮਾਫੀ ਮੰਗ ਕੇ ਬੇਨਤੀ ਕਰਦਾ ਜੀ, ਅੱਜ ਸੌ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਹੰਕਾਰ ਵਿੱਚ ਗਰਸੇ ਹੋਏ ਹੈ। ਅੱਜ ਹਰ ਕੋਈ ਕਹਿੰਦਾ ਜੇ ਮੈਂ ਨਾ ਹੁੰਦਾ ਆਹ ਕੰਮ ਨਹੀਂ ਸੀ ਹੋ ਸਕਦਾ, ਜੇ ਮੈਂ ਨਾ ਕਰਦਾ ਇਹ ਕੰਮ ਹੋਣਾ ਹੀ ਨਹੀਂ ਸੀ। ਪਰਿਵਾਰ ਮੇਰੇ ਕਰਕੇ ਚੱਲਦਾ, ਪਿੰਡ ਮੇਰੇ ਕਰਕੇ ਚੱਲਦਾ, ਸੰਸਾਰ ਮੇਰੇ ਕਰਕੇ ਚੱਲਦਾ ਹੈ। ਹਰ ਕੋਈ ਹੰਕਾਰ ਵਿੱਚ ਤੁਰਿਆ ਫਿਰਦਾ ਹੈ। ਮਹਾਰਾਜ ਕਹਿੰਦੇ ਹੰਕਾਰ ਪਤਾ ਕਿਉਂ ਆਇਆ? ਇਹ ਹੰਕਾਰ ਇਸੇ ਕਰਕੇ ਹੀ ਆਇਆ ਕਿਉਂਕਿ ਤੈਨੂੰ ਨਾਮ ਭੁੱਲ ਗਿਆ, ਤੂੰ ਪਰਮਾਤਮਾ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ। ਜੇ ਤੂੰ ਨਾਮ ਜਪਣ ਲੱਗ ਗਿਆ ਸਿੱਖਾ, ਫਿਰ ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੈ, ਤੇਰੇ ਮਨ ਤੋਂ ਪਾਪਾਂ ਦੀ ਮੈਲ ਉਤਰ ਜਾਏਗੀ, ਤੇਰੇ ਮਨ ਚੋਂ ਹੰਕਾਰ ਵੀ ਉਤਰ ਜਾਏਗਾ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਕਾਮ ਕ੍ਰੋਧ, ਅੱਜ ਸਾਨੂੰ ਕ੍ਰੋਧ ਬਹੁਤਾ ਆਉਂਦਾ ਹੈ ਜੀ। ਅੱਜ ਇਹ ਦੁਨੀਆ ਕਾਮ ਦੇ ਵਿੱਚ ਫਸੀ ਹੋਈ ਹੈ। ਦੋ ਚੀਜ਼ਾਂ ਬਹੁਤ ਸਾਡੇ ਤੇ ਹੈਵੀ ਹੈ ਅੱਜ ਦੀ ਡੇਟ ਵਿੱਚ, ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਕਿੰਨੇ ਸੌ ਸਾਲ ਪਹਿਲਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿ ਗਏ ਹੈ ਵੀ ਸਿੱਖਾ ਤੇਰੇ ਤੇ ਕਾਮ ਵੀ ਹੈਵੀ ਹੋ ਸਕਦਾ, ਕ੍ਰੋਧ ਵੀ ਹੈਵੀ ਹੋ ਸਕਦਾ। ਅੱਜ ਸਾਡੇ ਘਰਾਂ ਵਿੱਚ ਝਗੜੇ ਕਿਹੜੀ ਚੀਜ਼ ਦੇ ਹੈ? ਕ੍ਰੋਧ ਕਰਕੇ। ਮੈਂ ਵੱਡਾ, ਮੇਰੀ ਕਿਉਂ ਨਹੀਂ ਮੰਨਦੇ? ਅੱਜ ਦੇ ਲੋਕ ਕਾਮ ਵਿੱਚ ਗਰਸੇ ਹੋਏ ਹੈ। ਮਹਾਰਾਜ ਕਹਿੰਦੇ ਤੂੰ ਨਾਮ ਜਪ ਕੇ ਵੇਖ, ਵਾਹਿਗੁਰੂ ਨੂੰ ਯਾਦ ਕਰਕੇ ਵੇਖ, ਕਾਮ ਕ੍ਰੋਧ ਨਾ ਮੋਹੀਐ, ਤੂੰ ਇਹਦੇ ਵਿੱਚ ਫਸ ਨਹੀਂ ਸਕਦਾ ਜੇ ਤੂੰ ਨਾਮ ਜਪੇਂਗਾ। ਬਿਨਸੈ ਲੋਭ ਸੁਆਨ, ਤੇਰੀ ਜ਼ਿੰਦਗੀ ਵਿੱਚ ਲੋਭ ਦਾ ਕੁੱਤਾ ਵੀ ਭੌਂਕੇਗਾ ਨਹੀਂ।
ਅੱਜ ਸਾਡੀ ਜ਼ਿੰਦਗੀ ਵਿੱਚ ਲਾਲਚ ਕਿੰਨਾ ਵਧਿਆ ਹੋਇਆ ਹੈ, ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ। ਹਰ ਕੋਈ ਚਾਹੁੰਦਾ ਹੈ ਵੀ ਦੂਜੇ ਦੀ ਜੇਬ ਵਿੱਚ ਪਿਆ ਪੈਸਾ ਮੇਰੀ ਜੇਬ ਵਿੱਚ ਆ ਜਾਏ, ਮੈਂ ਦੁਨੀਆ ਦਾ ਸਭ ਤੋਂ ਵੱਧ ਅਮੀਰ ਬੰਦਾ ਬਣ ਜਾ। ਇਹੋ ਜਿਹੀ ਕੋਠੀ ਕਿਸੇ ਦੀ ਨਾ ਹੋਵੇ ਪਿੰਡ ਵਿੱਚ ਜਿਹੋ ਜਿਹੀ ਮੇਰੀ ਬਣ ਜਾਏ। ਹਰ ਕੋਈ ਚਾਹੁੰਦਾ ਹੈ, ਮੈਂ ਵੀ ਚਾਹੁੰਦਾ ਜੀ। ਇਹ ਚੀਜ਼ ਕਿਉਂ ਹੈ? ਕਿਉਂਕਿ ਸਾਡੇ ਮਨ ਵਿੱਚ ਲੋਭ ਹੈ। ਜਿੱਦਣ ਲੋਭ ਖਤਮ ਹੋ ਗਿਆ, ਉੱਦਣ ਤੁਸੀਂ Gurbani ਪੜ੍ਹ ਕੇ ਵੇਖੋ, ਮਹਾਰਾਜ ਕਹਿੰਦੇ ਜਿਹੜਾ ਮਾਰਕੰਡਾ ਸੀ ਨਾ, ਸਭ ਤੋਂ ਵੱਧ ਉਮਰ ਹੋਈ ਹੈ ਰਿਸ਼ੀ ਦੀ, ਪਰ ਜੇ ਤੁਸੀਂ ਇਤਿਹਾਸ ਪੜ੍ਹ ਕੇ ਵੇਖੋ, ਕੱਖਾਂ ਦੀ ਝੁੰਗੀ ਵਿੱਚ ਆਪਣੀ ਸਾਰੀ ਜ਼ਿੰਦਗੀ ਗੁਜ਼ਾਰ ਗਿਆ। ਬੜੇ ਵੱਡੇ ਵੱਡੇ ਰਾਜੇ ਇਸ ਰਿਸ਼ੀ ਦੇ ਚੇਲੇ ਸੀ। ਇਹ ਰਿਸ਼ੀ ਨੂੰ ਕਹਿਣਾ ਜੀ ਤੁਹਾਨੂੰ ਵਧੀਆ ਝੁੰਗੀ ਪਾ ਦਿੰਨੇ ਆ, ਵਧੀਆ ਘਰ ਤੁਹਾਡਾ ਬਣਾ ਦਿੰਦੇ ਆ। ਰਿਸ਼ੀ ਨੇ ਕਹਿਣਾ ਵੀ ਹੁਣ ਸਾਹ ਆ ਰਿਹਾ, ਦੂਜਾ ਸਾਹ ਆਉਣਾ ਪਤਾ ਨਹੀਂ ਨਹੀਂ ਆਉਣਾ। ਕਾਹਦੇ ਵਾਸਤੇ ਜੋੜਦੇ ਆ ਜੀ? ਸਭ ਕੁਝ ਪਰਾਇਆ ਹੋ ਜਾਂਦਾ ਹੈ, ਇੱਕ ਚੀਜ਼ ਵੀ ਨਾਲ ਨਹੀਂ ਤੁਹਾਡੇ ਜਾਏਗੀ। ਜੇ ਚੀਜ਼ ਨੇ ਕਿਸੇ ਨੇ ਜਾਣਾ ਹੈ, ਉਹ ਪਰਮਾਤਮਾ ਵਾਹਿਗੁਰੂ ਦੇ ਨਾਮ ਨੇ ਜਾਣਾ। ਜਪਿਆ ਹੋਇਆ ਰੱਬ ਦਾ ਨਾਮ ਤੁਹਾਡੇ ਨਾਲ ਜਾਏਗਾ। ਮਹਾਰਾਜ ਕਹਿੰਦੇ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਲਾਲਚ ਦਾ ਕੁੱਤਾ ਤੇਰੇ ਤੋਂ ਹਟ ਜਾਏਗਾ ਜੇ ਤੂੰ ਨਾਮ ਜਪੇਂਗਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇਰੇ ਤੋਂ ਦੂਰ ਹੋ ਜਾਏਗਾ ਜੇ ਪਿਆਰ ਨਾਲ ਜਪੇਂਗਾ। ਸਤਨਾਮ ਸ਼੍ਰੀ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ।
ਵਾਹਿਗੁਰੂ।
ਸੱਚੇ ਮਾਰਗ ਤੇ ਮਹਾਰਾਜ ਕਹਿੰਦੇ ਤੁਰ, ਝੂਠ ਨਾ ਬੋਲ ਪਾਂਡੇ, ਸੱਚ ਕਹੀਐ, ਸੱਚ ਬੋਲਿਆ ਕਰ, ਝੂਠ ਵਿੱਚ ਕੁਝ ਨਹੀਂ ਰੱਖਿਆ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜੇ ਤੂੰ ਸੱਚੇ ਮਾਰਗ ਤੇ ਤੁਰੇਂਗਾ, ਪੂਰੀ ਦੁਨੀਆ ਤੇਰੀ ਸੋਭਾ ਕਰੇਗੀ, ਤੇਰਾ ਸਤਿਕਾਰ ਕਰੇਗੀ। ਬਾਬਾ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਕਿਹਨੇ ਯਾਦ ਕਰਨਾ ਸੀ ਜੇ ਸੱਚੇ ਮਾਰਗ ਤੇ ਨਾ ਚੱਲਦੇ? ਬਾਬੇ ਕਬੀਰ ਨੂੰ ਕਿਹਨੇ ਯਾਦ ਕਰਨਾ ਸੀ ਜੇ ਸੱਚੇ ਮਾਰਗ ਤੇ ਨਾ ਚੱਲਦੇ? ਅੱਜ ਬਾਬੇ ਕਬੀਰ ਨੂੰ, ਰਵਿਦਾਸ ਮਹਾਰਾਜ ਨੂੰ, ਭਗਤ ਧੰਨੇ ਨੂੰ ਯਾਦ ਕੀਤਾ ਜਾਂਦਾ ਹੈ। ਇਸੇ ਕਰਕੇ ਕੀਤਾ ਜਾਂਦਾ ਹੈ ਕਿਉਂਕਿ ਸੱਚੇ ਮਾਰਗ ਤੇ ਚੱਲਦੇ ਸੀ। ਦੁਨੀਆ ਯਾਦ ਕਰਦੀ ਹੈ, ਜੁਗਾਂ ਜੁਗੰਤਰਾਂ ਤੱਕ ਨਾਮ ਰਹਿੰਦਾ ਜਿਹੜਾ ਸੱਚੇ ਮਾਰਗ ਤੇ ਚੱਲਦਾ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਅੱਠ ਸੱਠ, ਅੱਠ ਸੱਠ ਤੋਂ ਭਾਵ ਹੈ ਅਠਾਹਠ। ਮਹਾਰਾਜ ਕਹਿੰਦੇ ਅਠਾਹਠ ਤੀਰਥਾਂ ਦਾ ਫਲ, ਜੀ ਦਇਆ ਪ੍ਰਵਾਨ, ਜੀਆਂ ਤੇ ਦਇਆ ਕਰਨੀ, ਸਭ ਕੁਝ ਰੱਬ ਦੇ ਨਾਮ ਦੇ ਵਿੱਚ ਹੀ ਹੈ। ਜੇ ਤੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨਾ ਚਾਹੁੰਦਾ, ਸਿੱਖਾ ਤੂੰ ਨਾਮ ਜਪਿਆ ਕਰ, ਤੈਨੂੰ ਅਠਾਹਠ ਤੀਰਥਾਂ ਦਾ ਵੀ ਇਸ਼ਨਾਨ ਦਾ ਫਲ ਮਿਲ ਜਾਏਗਾ ਜੇ ਤੂੰ ਪਿਆਰ ਦੇ ਨਾਲ ਸਿਮਰਨ ਕਰੇਂਗਾ। ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਪਰ ਮਹਾਰਾਜ ਕਹਿੰਦੇ ਨਾਮ ਹਰ ਇੱਕ ਦੀ ਝੋਲੀ ਵਿੱਚ ਨਹੀਂ ਪੈਂਦਾ।
ਹਰ ਕੋਈ ਨਾਮ ਨਹੀਂ ਜਪ ਸਕਦਾ। ਨਾਮ ਕੌਣ ਜਪਦਾ? ਜਿਸਨੋ ਦੇਵੈ ਦਇਆ ਕਰ, ਜਿਹਨੂੰ ਪਰਮਾਤਮਾ ਰਹਿਮਤ ਕਰਕੇ ਬਖਸ਼ਿਸ਼ ਕਰਕੇ ਜਿਹਦੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿੰਦਾ, ਉਹੀ ਨਾਮ ਜਪ ਸਕਦਾ। ਫਿਰ ਜਿਹੜਾ ਨਾਮ ਜਪਦਾ ਸੋਈ ਪੁਰਖ ਸੁਜਾਨ, ਮਹਾਰਾਜ ਕਹਿੰਦੇ ਉਹ ਅਸਲ ਵਿੱਚ ਸਿਆਣਾ ਪੁਰਸ਼ ਹੈ। ਅਸੀਂ ਸਿਆਣਾ ਕਿਹਨੂੰ ਕਹਿੰਦੇ ਆ ਜੀ? ਅਸੀਂ ਸਿਆਣਾ ਕਹਿੰਦੇ ਹਾਂ ਇਹਦੇ ਕੋਲ ਪੈਸਾ ਬਹੁਤ ਹੈ, ਕਿਤੇ ਨਾਰਾਜ਼ ਨਾ ਹੋ ਜਾਏ। ਸਰਦਾਰ ਜੀ ਤੁਹਾਡੇ ਵਰਗਾ ਕੋਈ ਦੁਨੀਆ ਤੇ ਨਹੀਂ ਹੈ। ਸਰਦਾਰ ਜੀ ਤੁਸੀਂ ਬਹੁਤ ਸਿਆਣੀਆਂ ਗੱਲਾਂ ਕਰਦੇ ਹੋ। ਗੱਲਾਂ ਬੇਸ਼ੱਕ ਬੇਅਕਲਿਆਂ ਵਾਲੀਆਂ ਕਰੇ, ਗੱਲਾਂ ਬੇਸ਼ੱਕ ਉਹਦੀਆਂ ਚੰਗੀਆਂ ਨਾ ਹੋਣ, ਪਰ ਫਿਰ ਵੀ ਅਸੀਂ ਕਹਿ ਦਈਦਾ ਸਰਦਾਰ ਜੀ ਤੁਹਾਡੇ ਨਾਲ ਦੀਆਂ ਕੋਈ ਗੱਲਾਂ ਹੀ ਨਹੀਂ ਕਰ ਸਕਦਾ, ਤੁਸੀਂ ਬੜੀਆਂ ਸਿਆਣੀਆਂ ਗੱਲਾਂ ਕਰਦੇ ਹੋ। ਪਰ ਮਹਾਰਾਜ ਕਹਿੰਦੇ ਅਸਲ ਵਿੱਚ ਸਿਆਣਾ ਉਹ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਹਰ ਸਮੇਂ ਪਿਆਰ ਦੇ ਨਾਲ ਜਪਦਾ ਸਤਨਾਮ ਸ਼੍ਰੀ ਜਿਹੜਾ ਹਰ ਸਮੇਂ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਰਹਿੰਦਾ, ਇੱਕ ਇੱਕ ਪਲ ਰੱਬ ਨੂੰ ਯਾਦ ਕਰਕੇ ਗੁਜ਼ਾਰਦਾ, ਜਿਹਨੂੰ ਕੰਮ ਦੇ ਵਿੱਚ ਵੀ ਰੱਬ ਦਾ ਨਾਮ ਯਾਦ ਹੈ, ਅਸਲ ਵਿੱਚ ਉਹ ਸਿਆਣਾ ਹੈ।
ਵਾਹਿਗੁਰੂ।
ਕਿਵੇਂ ਜੀ? ਦੁਕਾਨ ਤੇ ਬੈਠਾ ਬੰਦਾ ਹੋਵੇ, ਦੁਕਾਨ ਤੇ ਬੈਠੇ ਬੰਦੇ ਨੂੰ ਗਾਹਕ ਦੇ ਵਿੱਚੋਂ ਰੱਬ ਵਿਖੇ, ਇਹ ਨਾ ਹੋਵੇ ਵੀ ਗਾਹਕ ਨੂੰ ਲੁੱਟਣ ਦੀ ਸੋਚੇ। ਡਾਕਟਰੀ ਦੀ ਸੀਟ ਤੇ ਬੈਠਾ ਡਾਕਟਰ ਬਣਿਆ ਹੋਇਆ ਹੈ, ਡਾਕਟਰ ਦੇ ਕੋਲ ਮਰੀਜ਼ ਜਾਵੇ, ਮਰੀਜ਼ ਨੂੰ ਡਾਕਟਰ ਲੁੱਟੇ ਨਾ, ਉਹਦੀ ਰੱਬ ਜਾਣ ਕੇ ਸੇਵਾ ਕਰੇ। ਇਹਨੂੰ ਮਹਾਰਾਜ ਨੇ ਸਿਆਣਾ ਆਖਿਆ, ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ, ਜਿਹੜਾ ਇੱਕ ਇੱਕ ਪਲ ਰੱਬ ਨੂੰ ਯਾਦ ਕਰਕੇ ਗੁਜ਼ਾਰਦਾ, ਮਹਾਰਾਜ ਕਹਿੰਦੇ ਉਹ ਸਿਆਣਾ ਹੈ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪਿਆਰਾ ਪ੍ਰਭੂ ਮਿਲ ਗਿਆ, ਨਾਨਕ ਤਿਨ ਕੁਰਬਾਨ, ਮੈਂ ਉਹਨਾਂ ਤੋਂ ਕੁਰਬਾਨ ਜਾਨਾ। Magh ਸੁੱਚੇ ਸੇ ਕਾਢੀਐ ਹੈ, ਜਿਨ ਪੂਰਾ ਗੁਰ ਮਿਹਰਬਾਨ। Magh ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਉਹ ਸੁੱਚੇ ਹੈ। ਜਿਨ ਪੂਰਾ ਗੁਰੂ ਮਿਹਰਬਾਨ, ਜਿਨ੍ਹਾਂ ਤੇ ਪੂਰਾ ਸਤਿਗੁਰੂ ਜੀ ਮਿਹਰਬਾਨ ਹੋ ਗਿਆ, ਜਿਨ੍ਹਾਂ ਤੇ ਗੁਰੂ ਨੇ ਬਖਸ਼ਿਸ਼ ਕਰ ਦਿੱਤੀ। ਸੋ ਗੁਰਮੁਖੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ Magh ਦੇ ਮਹੀਨੇ ਦੁਆਰਾ ਸਾਨੂੰ ਇਹ ਉਪਦੇਸ਼ ਦਿੱਤਾ ਹੈ ਵੀ Magh ਦੇ ਮਹੀਨੇ ਵਿੱਚ ਉਹੀ ਸੁੱਚੇ ਹੈ ਜਿਨ੍ਹਾਂ ਨੂੰ ਗੁਰੂ ਨੇ ਸਿਮਰਨ ਦੀ ਦਾਤ ਬਖਸ਼ਿਸ਼ ਕਰਤੀ। ਅੱਜ ਝੋਲੀ ਅੱਡ ਕੇ ਮੰਗ ਕੇ ਜਾਇਓ, ਦਾਤਾ ਜੀ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ ਮੈਨੂੰ ਸਿਮਰਨ ਦੀ ਦਾਤ ਦਓ। ਭਾਈ ਮਹਾ ਸਿੰਘ ਜੀ ਤੇ ਚਾਲੀ ਸਿੰਘ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੇ ਧੰਨ guru Gobind singh ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਬਦਾਵਾ ਲਿਖ ਕੇ ਜਾਂਦੇ ਆ। ਬਦਾਵਾ ਕਿਉਂ ਲਿਖਿਆ ਜਾਂਦਾ ਹੈ?
ਭੁੱਖ ਦੇ ਦੁੱਖ ਤੋਂ ਜੀ, ਕਿਉਂਕਿ ਤੁਹਾਨੂੰ ਪਤਾ ਹੈ ਸੱਤ ਅੱਠ ਮਹੀਨੇ ਦਾ ਲੰਬਾ ਘੇਰਾ ਅਨੰਦਪੁਰ ਸਾਹਿਬ ਨੂੰ ਪਿਆ। ਗੁਰੂ ਜੀ ਨੇ ਅਨੰਦਪੁਰ ਸਾਹਿਬ ਬਾਅਦ ਵਿੱਚ ਛੱਡਿਆ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਭਾਈ ਮਹਾ ਸਿੰਘ ਜੀ ਤੇ ਹੋਰ ਸਿੰਘ ਗੁਰੂ ਸਾਹਿਬ ਨੂੰ ਬਦਾਵਾ ਲਿਖ ਕੇ ਜਾਂਦੇ ਐ, ਅਰਦਾਸ ਕਰਿਓ ਸਿੱਖ ਦੀ ਜ਼ਿੰਦਗੀ ਵਿੱਚ ਇਹੋ ਜਿਹਾ ਸਮਾਂ ਕਦੇ ਨਾ ਆਵੇ ਜਦੋਂ ਸਿੱਖ ਆਪਣੇ ਗੁਰੂ ਨੂੰ ਬਦਾਵਾ ਲਿਖ ਕੇ ਦੇਵੇ। ਭਾਈ ਮਹਾ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਜਾਂਦੇ ਐ, ਮਹਾਰਾਜ ਸਾਨੂੰ ਛੁੱਟੀਆਂ ਦਿਓ, ਅਸੀਂ ਆਪਣੇ ਘਰੋਂ ਘਰੀ ਜਾਣਾ ਚਾਹੁੰਦੇ ਹਾਂ। ਮਹਾਰਾਜ ਕਹਿਣ ਲੱਗੇ, ਮਹਾ ਸਿੰਘ ਜੀ ਕਿਉਂ? ਕਹਿਣ ਲੱਗੇ, ਨਹੀਂ ਮਹਾਰਾਜ, ਸਾਡੇ ਕੋਲੋਂ ਭੁੱਖ ਦਾ ਦੁੱਖ ਸਹਾਰਿਆ ਨਹੀਂ ਜਾਂਦਾ। ਮਹਾਰਾਜ ਕਹਿੰਦੇ, ਜੇ ਜਾਣਾ ਹੀ ਹੈ ਤਾਂ ਲਿਖ ਕੇ ਦੇ ਜਾਓ। ਮਹਾਰਾਜ ਕੀ ਲਿਖੀਏ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਲਿਖ ਕੇ ਦੇ ਜਾਓ ਵੀ ਬਾਜਾਂ ਵਾਲਿਆ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਆਹ ਸਮਾਂ ਸਿੱਖ ਦੀ ਜ਼ਿੰਦਗੀ 'ਚ ਕਦੇ ਨਹੀਂ ਆਉਣਾ ਚਾਹੀਦਾ ਜਦੋਂ ਗੁਰੂ ਨੂੰ ਕਹਿਣਾ ਪੈ ਜੇ ਮਹਾਰਾਜ ਜੀ ਤੁਸੀਂ ਸਾਡੇ ਗੁਰੂ ਨਹੀਂ ਹੈ। ਭਾਈ ਮਹਾ ਸਿੰਘ ਕਹਿਣ ਲੱਗੇ, ਮਹਾਰਾਜ ਮੈਂ ਕਿਵੇਂ ਲਿਖ ਸਕਦਾ? ਐ ਬਾਜਾਂ ਵਾਲਿਆ ਅਸੀਂ ਕਿਵੇਂ ਲਿਖ ਸਕਦੇ ਹਾਂ ਤੁਸੀਂ ਸਾਡੇ ਗੁਰੂ ਨਹੀਂ? ਮਹਾਰਾਜ ਕਹਿੰਦੇ, ਜੇ ਨਹੀਂ ਲਿਖ ਸਕਦੇ ਫਿਰ ਨਾ ਜਾਓ। ਖੈਰ ਸਮਾਂ ਇਹੋ ਜਿਹਾ ਬਣਿਆ, ਭਾਈ ਮਹਾ ਸਿੰਘ ਨੇ ਲਿਖ ਕੇ ਦੇ ਦਿੱਤਾ, ਮਹਾਰਾਜ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਇੱਕ ਕਾਗਜ਼ ਤੇ ਲਿਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤਾ। ਮਹਾਰਾਜ ਨੇ ਉਹ ਬਦਾਵੇ ਦਾ ਟੁਕੜਾ ਆਪਣੇ ਕਮਰ ਕੱਸੇ ਵਿੱਚ ਪਾ ਲਿਆ ਜੀ। ਅਨੰਦਪੁਰ ਸਾਹਿਬ ਛੱਡਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਐ। ਰਾਏਕੋਟ ਦੀ ਧਰਤੀ ਤੇ ਜਾ ਕੇ ਰਾਏ ਕੱਲੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟਿਆਂ ਦੀ ਵੀ ਖਬਰ ਮਹਾਰਾਜ ਨੂੰ ਸੁਣਾ ਦਿੱਤੀ ਵੀ ਤੁਹਾਡੇ ਛੋਟੇ ਵੀ ਮਹਾਰਾਜ ਜੀ ਸ਼ਹੀਦ ਹੋ ਗਏ, ਮਾਂ ਗੁਜਰ ਕੌਰ ਵੀ ਸ਼ਹੀਦ ਹੋ ਗਈ। ਇੱਧਰ ਬੀਬੀ ਭਾਗੋ ਜੀ, ਜਿਹਨੂੰ ਮਾਤਾ ਭਾਗੋ ਜੀ ਕਿਹਾ ਜਾਂਦਾ ਹੈ, ਜਿਹੜੇ ਚਾਲੀ ਸਿੰਘ ਮਹਾਰਾਜ ਨੂੰ ਬਦਾਵਾ ਲਿਖ ਕੇ ਦੇ ਕੇ ਆਏ ਸੀ, ਮਾਤਾ ਭਾਗੋ ਜੀ ਉਹਨਾਂ ਨੂੰ ਲਾਹਣਤਾਂ ਪਾਉਂਦੇ, ਓਏ ਸਿੱਖੋ ਤੁਸੀਂ ਕਿਹੜੇ ਗੁਰੂ ਨੂੰ ਬਦਾਵਾ ਲਿਖ ਕੇ ਆਏ ਹੋ? ਜਿਹੜੇ ਗੁਰੂ ਦੀ ਬਦੌਲਤ ਤੁਹਾਡੇ ਘਰ-ਬਾਰ ਚੱਲਦੇ ਐ, ਜਿਹੜੇ ਗੁਰੂ ਦੀ ਬਦੌਲਤ ਤੁਹਾਨੂੰ ਐਨੇ ਸੁੱਖ ਸਹੂਲਤਾਂ ਮਿਲੀਆਂ, ਜਿਹੜੇ ਬਾਜਾਂ ਵਾਲੇ ਨੇ ਤੁਹਾਡੇ ਤੇ ਐਨੀਆਂ ਰਹਿਮਤਾਂ ਕੀਤੀਆਂ, ਐਨੀਆਂ ਦਾਤਾਂ ਤੁਹਾਨੂੰ ਦਿੱਤੀਆਂ, ਉਹ ਗੁਰੂ ਨੂੰ ਤੁਸੀਂ ਬਦਾਵਾ ਲਿਖ ਕੇ ਆ ਗਏ। ਜਦੋਂ ਲਾਹਣਤਾਂ ਪਈਆਂ, ਚਾਲੀ ਸਿੰਘਾਂ ਨੇ ਆਖਿਆ ਵੀ ਸਾਡੇ ਤੋਂ ਬੜੀ ਵੱਡੀ ਭੁੱਲ ਹੋ ਗਈ। ਮਾਤਾ ਭਾਗ ਕੌਰ ਨੇ ਲਕੀਰ ਖਿੱਚੀ, ਸਿੰਘੋ ਜੇ ਤੁਹਾਡੇ ਤੋਂ ਭੁੱਲ ਹੋਈ ਹੈ, ਆਓ ਬਾਜਾਂ ਵਾਲੇ ਕੋਲੋਂ ਭੁੱਲ ਬਖਸ਼ਾਣ ਵਾਸਤੇ ਜਾਈਏ।
ਆਓ ਗੁਰੂ ਦੇ ਕੋਲੋਂ ਇੱਥੇ ਜ਼ਿੰਦਗੀ ਵਿੱਚ ਰਹਿੰਦਿਆਂ ਰਹਿੰਦਿਆਂ ਭੁੱਲ ਬਖਸ਼ਾ ਲਈਏ, ਕਿਉਂਕਿ ਅੱਗੇ ਜਾ ਕੇ ਭੁੱਲਾਂ ਬਖਸ਼ਾਣੀਆਂ ਬੜੀਆਂ ਔਖੀਆਂ। ਮਾਤਾ ਭਾਗੋ ਨੇ ਲਕੀਰ ਖਿੱਚੀ, ਜਿਨ੍ਹਾਂ ਨੇ ਮੇਰੇ ਨਾਲ ਤੁਰਨਾ ਲਕੀਰ ਤੋਂ ਇੱਧਰਲੇ ਪਾਸੇ ਆ ਜਾਓ, ਜਿਹੜੇ ਮਰਨਾ ਚਾਹੁੰਦੇ ਐ, ਜਿਨ੍ਹਾਂ ਨੂੰ ਹਜੇ ਵੀ ਜ਼ਿੰਦਗੀ ਚਾਹੀਦੀ ਹੈ ਉਹ ਲਕੀਰ ਨਾ ਟੱਪਿਓ। ਚਾਲੀ ਦੇ ਚਾਲੀ ਸਿੰਘ ਲਕੀਰ ਟੱਪ ਕੇ ਮਾਤਾ ਭਾਗੋ ਦੀ ਅਗਵਾਈ ਵਿੱਚ ਤੁਰ ਪਏ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਾਤਾ ਭਾਗ ਕੌਰ ਦੀ ਅਗਵਾਈ ਵਿੱਚ ਤੁਰੇ ਤੁਰੇ ਕਿੱਥੇ ਪਹੁੰਚੇ? ਖਦਰਾਣੇ ਦੀ ਢਾਬ ਤੇ ਅੱਜ ਪਹੁੰਚੇ ਐ, ਜਿੱਥੇ ਗੁਰਦੁਆਰਾ ਮੁਕਤਸਰ ਸਾਹਿਬ ਦੀ ਧਰਤੀ ਤੇ ਮੁਕਤਸਰ ਗੁਰਦੁਆਰਾ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਹੋਇਆ। ਸਿੰਘਾਂ ਨੇ ਜਾ ਕੇ ਤੰਬੂ ਲਾਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵੀ ਇੱਧਰੋਂ ਪਹੁੰਚੇ ਐ। ਮਹਾਰਾਜ ਸੱਚੇ ਪਾਤਸ਼ਾਹ ਦਾ ਟਿੱਬੀ ਉੱਤੇ, ਉੱਚੀ ਟਿੱਬੀ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਤੰਬੂ ਲੱਗਿਆ ਹੋਇਆ, ਜਿੱਥੇ ਅੱਜ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ ਤੇ ਹੇਠਾਂ ਬਣਿਆ ਗੁਰਦੁਆਰਾ ਤੰਬੂ ਸਾਹਿਬ। ਤੇ ਜਿੱਥੇ ਸਿੰਘਾਂ ਦੀ ਫਿਰ ਜੰਗ ਹੋਈ, ਵਜ਼ੀਰ ਖਾਨ ਨੇ ਆਪਣੇ ਸਿਪਾਹੀ ਭੇਜੇ ਹੋਏ, ਅਹਿਲਕਾਰ ਫੌਜ ਭੇਜੀ ਹੋਈ ਹੈ। ਕਾਹਦੇ ਵਾਸਤੇ? ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਫੜ ਲਓ, ਹਜੇ ਵੀ ਗੁਰੂ ਨੂੰ ਫੜ ਲਓ, ਫੜ ਲਓ, ਫੜ ਲਓ ਦੀਆਂ ਆਵਾਜ਼ਾਂ ਪਿੱਛੋਂ ਆ ਰਹੀਆਂ। ਤੇ ਜਦੋਂ ਚਾਲੀ ਸਿੰਘਾਂ ਨੇ ਵੇਖਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਵਜ਼ੀਰ ਖਾਂ ਦੀ ਫੌਜ ਨੇ ਫਿਰ ਅਟੈਕ ਕੀਤਾ, ਚਾਲੀ ਸਿੰਘ ਉਹਨਾਂ ਲੱਖਾਂ ਦੀ ਫੌਜਾਂ ਤੇ ਭਾਰੂ ਪੈ ਗਏ ਜੀ। ਉਹਨਾਂ ਫੌਜਾਂ ਨੂੰ ਲੋਹੇ ਦੇ ਚਣੇ ਚਾਲੀ ਸਿੰਘਾਂ ਨੇ ਬੜੇ ਰਹਿਮੀ ਦੇ ਨਾਲ ਚਣੇ ਚਬਾਏ ਜੀ। ਤੇ ਜਦੋਂ ਉਹ ਸਿੰਘ ਸ਼ਹੀਦ ਹੋਏ, ਮਾਤਾ ਭਾਗ ਕੌਰ ਜੀ ਨੂੰ ਫੱਟ ਲੱਗੇ ਹੋਏ ਐ, ਬਾਬਾ ਮਹਾ ਸਿੰਘ ਨੂੰ ਫੱਟ ਲੱਗੇ ਹੋਏ ਐ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੀ ਟਿੱਬੀ ਤੋਂ ਸਾਰੀ ਜੰਗ ਵੇਖ ਰਹੇ ਐ। ਉੱਚੀ ਟਿੱਬੀ ਤੋਂ ਮਹਾਰਾਜ ਹੇਠਾਂ ਆਉਂਦੇ ਐ। ਸੱਚੇ ਪਾਤਸ਼ਾਹ ਨੇ ਆ ਕੇ ਵੇਖੋ, ਜਿਹੜੇ ਗੁਰੂ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਪਿਆਰ ਨਹੀਂ ਦਿੱਤਾ, ਬਾਬੇ ਅਜੀਤ ਸਿੰਘ ਦੀ ਲਾਸ਼ ਨੂੰ ਵੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੁੱਖ ਮੋੜ ਲਿਆ ਜੀ। ਮਹਾਰਾਜ ਨੇ ਵੇਖਿਆ ਨਹੀਂ ਬਾਬੇ ਜੁਝਾਰ ਸਿੰਘ ਵੱਲ, ਬਾਬੇ ਅਜੀਤ ਸਿੰਘ ਵੱਲ ਵੇਖਿਆ ਨਹੀਂ। ਪਰ ਅੱਜ ਗੁਰੂ ਦੇ ਚਾਲੀ ਸਿੰਘ ਜੰਗ ਵਿੱਚ ਸ਼ਹੀਦ ਹੋਏ ਪਏ ਐ। ਜਿੱਥੇ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਨਾ ਜੀ, ਤੁਸੀਂ ਕਿਤੇ ਜਾਓ ਮੁਕਤਸਰ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਿਓ ਜਾ ਕੇ, ਜਿੱਥੇ ਉਹ ਸ਼ਹੀਦਾਂ ਦਾ ਅਸਥਾਨ ਬਣਿਆ, ਸਿੰਘ ਸ਼ਹੀਦ ਪਏ ਐ। ਗੁਰੂ ਸਾਹਿਬ ਆਪਣੇ ਸ਼ਹੀਦ ਸਿੰਘਾਂ ਦੇ ਕੋਲ ਆ ਕੇ ਸਿੰਘਾਂ ਦੇ ਸੀਸ ਨੂੰ ਆਪਣੇ ਪੱਟਾਂ ਤੇ ਰੱਖ ਕੇ ਕਹਿ ਰਹੇ ਐ, ਆ ਮੇਰਾ ਵੀਹ ਹਜ਼ਾਰੀ ਸਿੰਘ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਮੁਖ ਸਾਫ਼ ਕਰ ਰਹੇ ਹੈ। ਗੁਰੂ ਨੇ ਇਹ ਨਹੀਂ ਵੇਖਿਆ ਵੀ ਸਿੰਘ ਲੱਥ-ਪੱਥ ਖੂਨ ਦੇ ਨਾਲ ਮੇਰਾ ਚੋਲਾ ਲਿਬੜ ਜਾਏਗਾ, ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪੱਟਾਂ ਤੇ ਰੱਖ ਕੇ ਸਿੰਘਾਂ ਦੇ ਸੀਸ ਕਹਿ ਰਹੇ, ਆ ਮੇਰਾ ਤੀਹ ਹਜ਼ਾਰੀ ਸਿੰਘ ਹੈ। ਕਿਸੇ ਸਿੰਘ ਕੋਲ ਜਾ ਕੇ ਆ ਮੇਰਾ ਪੰਜਾਹ ਹਜ਼ਾਰੀ ਸਿੰਘ ਹੈ, ਆ ਮੇਰਾ ਬੜਾ ਬਲਵਾਨ ਸਿੰਘ ਹੈ। ਇੱਧਰ ਭਾਈ ਮਹਾ ਸਿੰਘ ਤੜਫ ਰਹੇ, ਬੋਲ ਰਹੇ ਹੈ, ਬਾਜਾਂ ਵਾਲਿਆ ਕਿਤੇ ਸਾਡੀ ਵੀ ਫਰਿਆਦ ਸੁਣ ਲੈ। ਐ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਕਿਤੇ ਸਾਡੇ ਕੋਲ ਵੀ ਆ, ਸਾਡੀ ਵੀ ਟੁੱਟੀ ਗੰਢ ਲੈ। ਮਹਾਰਾਜ ਨੇ ਵੇਖਿਆ ਭਾਈ ਮਹਾ ਸਿੰਘ ਦੇ ਸਵਾਸ ਚੱਲ ਰਹੇ ਹੈ। ਭਾਈ ਮਹਾ ਸਿੰਘ ਦੇ ਕੋਲ ਮਹਾਰਾਜ ਸੱਚੇ ਪਾਤਸ਼ਾਹ ਜਾਂਦੇ ਹੈ। ਭਾਈ ਮਹਾ ਸਿੰਘ ਦਾ ਸੀਸ ਮਹਾਰਾਜ ਜੀ ਆਪਣੇ ਪੱਟਾਂ ਤੇ ਰੱਖਦੇ ਹੈ। ਮਹਾਰਾਜ ਕਹਿੰਦੇ, ਮਹਾ ਸਿੰਘ ਜੀ ਖੋਲੋ ਅੱਖਾਂ, ਜਿਹੜੇ ਗੁਰੂ ਨੂੰ ਯਾਦ ਕਰ ਰਹੇ ਹੋ ਉਹ ਗੁਰੂ ਤੁਹਾਡੇ ਸਾਹਮਣੇ ਹੈ। ਭਾਈ ਮਹਾ ਸਿੰਘ ਕਹਿ ਰਿਹਾ, ਮਹਾਰਾਜ ਅੱਖਾਂ ਬੰਦ ਹੈ, ਤੁਹਾਡੇ ਦਰਸ਼ਨ ਹੁੰਦੇ ਐ, ਕੀ ਪਤਾ ਅੱਖਾਂ ਖੋਲਾਂ ਤੇ ਤੁਹਾਡੇ ਦਰਸ਼ਨ ਨਾ ਹੋਣ। ਮਹਾਰਾਜ ਕਰੋ ਕਿਰਪਾ, ਆਪ ਜੀ ਦਰਸ਼ਨ ਦਿਓ। ਭਾਈ ਮਹਾ ਸਿੰਘ ਦੇ ਸਿਰ ਤੇ ਮਹਾਰਾਜ ਸੱਚੇ ਪਾਤਸ਼ਾਹ ਹੱਥ ਰੱਖਦੇ ਐ, ਮਹਾ ਸਿੰਘ ਜੀ ਸੱਚਮੁੱਚ ਕਲਗੀਆਂ ਵਾਲਾ ਤੁਹਾਡੇ ਸਾਹਮਣੇ ਐ, ਖੋਲੋ ਅੱਖਾਂ। ਭਾਈ ਮਹਾ ਸਿੰਘ ਨੇ ਅੱਖਾਂ ਖੋਲੀਆਂ, ਭਾਈ ਮਹਾ ਸਿੰਘ ਦੀਆਂ ਭੁੱਬਾਂ ਨਿਕਲ ਗਈਆਂ, ਬਾਜਾਂ ਵਾਲਿਆ ਕਲਗੀ ਨਹੀਂ ਵਿਖਦੀ, ਤੁਹਾਡੀ ਕਲਗੀ ਕਿੱਥੇ ਐ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਮਹਾ ਸਿੰਘ ਜੀ ਮੈਂ ਆਪਣੀ ਕਲਗੀ ਤੁਹਾਡੇ ਵਰਗੇ ਸਿੰਘਾਂ ਤੋਂ ਚਮਕੌਰ ਦੀ ਗੜ੍ਹੀ ਵਿੱਚ ਵਾਰ ਆਇਆ। ਮਹਾਰਾਜ ਬਾਬਾ ਅਜੀਤ ਸਿੰਘ ਨਹੀਂ ਵਿਖਦਾ, ਬਾਬਾ ਜੁਝਾਰ ਸਿੰਘ ਕਿੱਥੇ ਐ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਉਹ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ, ਮਾਂ ਗੁਜਰ ਕੌਰ ਵੀ ਸ਼ਹੀਦ ਹੋਵੇ। ਧੰਨ ਭਾਈ ਮਹਾ ਸਿੰਘ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮਹਾ ਸਿੰਘ ਜੀ ਤੁਹਾਨੂੰ ਦੁਨੀਆ ਦਾ ਰਾਜ ਦੇ ਦਈਏ, ਤੁਸੀਂ ਗੁਰੂ ਦੀ ਬੜੀ ਭਾਵਨਾ ਨਾਲ ਸੇਵਾ ਕੀਤੀ ਅੱਜ। ਓਏ ਤੁਸੀਂ ਸਾਡੀ ਖਾਤਰ, ਤੁਸੀਂ ਮੇਰੀ ਖਾਤਰ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ। ਉਹ ਤੇਰੇ ਨਾਲ ਦੇ ਸਾਥੀ ਸ਼ਹੀਦ ਹੋ ਗਏ ਮਹਾ ਸਿੰਘਾ, ਤੈਨੂੰ ਦੁਨੀਆ ਦਾ ਰਾਜ ਦੇ ਦਈਏ, ਕੀ ਚਾਹੀਦਾ? ਭਾਈ ਮਹਾ ਸਿੰਘ ਕਹਿਣ ਲੱਗਾ, ਮਹਾਰਾਜ ਰਾਜ ਨਹੀਂ ਚਾਹੀਦਾ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਮਹਾਰਾਜ ਅਸੀਂ ਰਾਜ ਕੀ ਕਰਨਾ? ਮਹਾਰਾਜ ਕਹਿਣ ਲੱਗੇ, ਫਿਰ ਕੀ ਚਾਹੀਦਾ ਮਹਾ ਸਿੰਘਾ, ਤੇਰੇ ਤੇ ਬੜੇ ਖੁਸ਼ ਹਾਂ, ਮੰਗ ਕੀ ਮੰਗਦਾ? ਭਾਈ ਮਹਾ ਸਿੰਘ ਨੇ ਬਰਾਗ ਵਿੱਚ ਆ ਕੇ ਆਖਿਆ, ਬਾਜਾਂ ਵਾਲਿਆ ਜਿਹੜਾ ਬਦਾਵਾ ਲਿਖ ਕੇ ਦਿੱਤਾ ਸੀ ਨਾ, ਉਹ ਬਦਾਵਾ ਪਾੜ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ। ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੁਹਾਨੂੰ ਆਪਣੇ ਹੱਥਾਂ ਦੇ ਨਾਲ ਬਦਾਵਾ ਲਿਖ ਕੇ ਆਏ ਸੀ, ਮਹਾਰਾਜ ਜੀ ਬਦਾਵਾ ਪਾੜ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ ਕਿਹੋ ਜਿਹਾ ਗੁਰੂ ਹੈ ਜੀ। ਐਵੇਂ ਨਹੀਂ ਕਹੀਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਬਣ ਸਕਦਾ। ਦੁਨੀਆ ਤੇ ਗੁਰੂ ਅੱਜ ਤੁਹਾਨੂੰ ਬੜੇ ਮਿਲ ਜਾਣਗੇ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਓਏ ਤੁਸੀਂ ਦੁਨੀਆ ਵਿੱਚ ਜਿੱਥੇ ਮਰਜ਼ੀ ਘੁੰਮ ਕੇ ਵੇਖ ਲਿਓ, ਇਹੋ ਜਿਹਾ ਗੁਰੂ ਨਹੀਂ ਮਿਲ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਦੇ ਲਾਲ ਸ਼ਹੀਦ ਹੋ ਗਏ, ਮਾਤਾ ਗੁਜਰ ਕੌਰ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਕਲਗੀ ਭਾਈ ਸੰਗਤ ਸਿੰਘ ਦੇ ਸਿਰ ਤੇ ਸਜਾ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜੀ ਵਿੱਚ ਜੋੜਾ ਉਤਾਰ ਕੇ ਚੱਲੇ ਆ ਰਹੇ ਐ, ਪਰ ਭਾਈ ਮਹਾ ਸਿੰਘ ਦਾ ਲਿਖਿਆ ਹੋਇਆ ਵਦਾਵਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਮਰ ਕੱਸੇ ਵਿੱਚੋਂ ਬਾਹਰ ਨਹੀਂ ਸੁੱਟਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਮਰ ਕੱਸੇ ਵਿੱਚ ਵਦਾਵਾ ਪਿਆ ਹੋਇਆ ਹੈ। ਮਹਾਰਾਜ ਨੇ ਆਪਣੇ ਕਮਰ ਕੱਸੇ ਵਿੱਚੋਂ ਵਦਾਵਾ ਕੱਢਿਆ। ਮਹਾਰਾਜ ਕਹਿਣ ਲੱਗੇ, ਮਹਾ ਸਿੰਘ ਜੀ, ਓਏ ਤੁਸੀਂ ਮੇਰੇ ਤੋਂ ਮੁਖ ਮੋੜ ਕੇ ਗਏ ਸੀ, ਮੈਂ ਥੋੜੀ ਤੁਹਾਡੇ ਤੋਂ ਮੁਖ ਮੋੜਿਆ। ਮੈਂ ਤਾਂ ਤੁਹਾਡੇ ਤੋਂ ਕਦੇ ਨਹੀਂ ਮੁਖ ਮੋੜਿਆ, ਤੁਸੀਂ ਤਾਂ ਮੇਰੇ ਪਿਆਰੇ ਸਿੱਖ ਹੋ। ਮਹਾਰਾਜ ਸੱਚੇ ਪਾਤਸ਼ਾਹ ਨੇ ਬਦਾਵਾ ਕੱਢਿਆ ਕਮਰ ਕੱਸੇ ਚੋਂ, ਬਦਾਵੇ ਦੇ ਕਈ ਟੁਕੜੇ ਕਰਕੇ ਏਦਾਂ ਵਗਾ ਕੇ ਪਿੱਛੇ ਮਾਰਿਆ। ਮਹਾ ਸਿੰਘਾ, ਓਏ ਤੂੰ ਮੇਰਾ ਪਿਆਰਾ ਸਿੱਖ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਅੱਜ ਵੀ ਆਪਣੇ ਸਿੱਖਾਂ ਨੂੰ ਬਹੁਤ ਪਿਆਰ ਕਰਦਾ ਹੈ। ਜਿਹੜੇ ਸਿੰਘ ਉੱਥੇ ਚਾਲੀ ਸ਼ਹੀਦ ਹੋਏ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਉਹਨਾਂ ਸਿੰਘਾਂ ਦਾ ਸੰਸਕਾਰ ਕੀਤਾ। ਮਾਤਾ ਭਾਗੋ ਜੀ ਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਵੈਦ ਬੁਲਾ ਕੇ ਉਹਨਾਂ ਦਾ ਵੀ ਇਲਾਜ ਕਰਵਾਇਆ, ਉਹਨਾਂ ਨੂੰ ਵੀ ਤੰਦਰੁਸਤ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਨਹੀਂ ਜੇ ਤੁਹਾਨੂੰ ਮਿਲ ਸਕਦਾ। ਆਓ ਆਪਾਂ ਵੀ ਅੱਜ ਟੁੱਟੀ ਗੰਢਾ ਲਈਏ ਜੀ, ਆਪਾਂ ਵੀ ਮਨ ਬਣਾਈਏ। ਆਪਾਂ ਕਿਉਂ ਭੁੱਲੇ ਫਿਰਦੇ ਹਾਂ ਜੀ? ਆਪਾਂ ਵੀ ਆਓ ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਸਾਨੂੰ ਵੀ ਆਪਣੇ ਬਣਾ ਲਓ। ਪੜ੍ਹਿਓ ਪਿਆਰ ਦੇ ਨਾਲ, ਫਿਰ ਸਮਾਪਤੀ ਕਰਦੇ ਹਾਂ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਵਦਾਵਾ ਪਾੜ ਦੇ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਵਦਾਵਾ ਪਾੜ ਦੇ। ਟੁੱਟੀ ਗੰਢ ਲੈ
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਬਦਾਵਾ ਪਾੜ ਦੇ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਬਦਾਵਾ ਪਾੜ ਦੇ।
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਬਦਾਵਾ ਪਾੜ ਦੇ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਬਦਾਵਾ ਪਾੜ ਦੇ।
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਬਦਾਵਾ ਪਾੜ ਦੇ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਲਿਖਿਆ ਬਦਾਵਾ ਪਾੜ ਦੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਘਰ ਘਰ ਗੁਰੂ ਹੋਣਗੇ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ,
ਘਰ ਘਰ ਗੁਰੂ ਹੋਣਗੇ।
ਕਲਗੀਆਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਗੁਰੂ ਹੋਣਗੇ। ਕਲਗੀਆਂ ਵਾਲਾ ਨਹੀਂ
ਘਰ ਘਰ ਗੁਰੂ ਹੋਣਗੇ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ, ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ
ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ
ਵਰਗਾ ਚੰਨ ਹੋਰ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ
ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਨਹੀਂ ਕਿਸੇ ਦੀਆਂ ਬਹਾਰਾਂ ਨੂੰ ਖੁੱਸਣ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਹੱਥੀਂ ਛਾਵਾਂ ਕੀਤੀਆਂ ਲੱਖਾਂ ਪੁੱਤਰਾਂ ਨੂੰ, ਆਪਣੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਧੰਨ guru Gobind singh ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਬਹੁਤ ਪਿਆਰ ਕਰਦੇ। ਸੰਗਤ ਜੀ, ਮਨ ਬਣਾਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲੋ, ਬਾਜਾਂ ਵਾਲੇ ਨੂੰ ਆਪਾਂ ਆਪਣਾ ਪਿਤਾ ਆਖੀਏ। ਪਿਓ ਮਿਲ ਜੇ ਕਲਗੀ ਧਰ ਵਰਗਾ, ਮਾਤਾ ਸਾਹਿਬ ਕੌਰ ਜੀ ਮਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਅਨੰਦਪੁਰ ਸਾਹਿਬ ਵਰਗੀ ਥਾਂ ਮਿਲ ਜਾਏ। ਕੁਝ ਚਾਹੀਦਾ ਜੀ ਹੋਰ?